ਸਭ ਤੋਂ ਪਹਿਲਾਂ ਸਤਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਜਵਾਹਰ ਸਿੰਘ ਦੇ ਪਹੁੰਚੇ ਹੋ। ਅੱਜ ਅਸੀਂ ਇੱਕ ਪਹਿਲ ਕਦਮੀ ਕੀਤੀ, ਜੋ ਕਿ ਜਿਵੇਂ ਕਿ ਪਿਛਲੇ ਦਿਨੀ ਪਿੰਡ ਤ੍ਰਿੱਡੇ ਦੇ ਮੌਜੂਦਾ ਸਰਪੰਚ ਜਸ਼ਨ ਬਾਵਾ ਦਾ ਜਿਹੜਾ ਇੱਕ ਸਾਜਾ ਸਾਜਾ ਸਿੱਧਾ ਸਿੱਧਾ ਹੀ ਕਤਲ ਹੋਇਆ, ਜਿਹੜਾ ਉਹਨੇ ਕੀਤਾ ਨਹੀਂ ਪਰ ਉਹਦਾ ਕਰਾਉਣ ਤੇ ਮਜਬੂਰ ਕਰਤਾ ਹੈ ਸਿਆਸੀਆਂ ਪਾਰਟੀਆਂ, ਜਿਵੇਂ ਕਿ ਫੌਜਾ ਸਿੰਘ ਸਰਾਰੀ ਤੇ ਉਹਦਾ ਲਾਡੀ ਪੀਏ। ਕਾਰਨ ਇਹ ਕਿ ਉਹਦਾ ਕੋਰਮ ਪੂਰਾ ਨਹੀਂ ਸੀ, ਉਹਨੂੰ ਸਰਪੰਚ ਨਹੀਂ ਕਰਨ ਦਿੱਤੀ ਜਾ ਰਹੀ ਸੀ। ਇਸੇ ਕਰਕੇ ਕੋਰਮ ਪਿੰਡ ਮੇਰੇ ਦਾ ਵੀ ਨਹੀਂ ਪੂਰਾ ਹੈਗਾ। ਇਹ ਕਿਤੇ ਨਾ ਕਿਤੇ ਇਹ ਨਹੀਂ ਇਕੱਲਾ ਜਸ਼ਨ ਬਾਵਾ ਨੂੰ ਟਾਰਗੇਟ ਕਰ ਰਹੇ, ਜਿੱਥੇ ਵੀ ਕਿਸੇ ਦਾ ਕੋਰਮ ਨਹੀਂ ਪੂਰਾ ਉੱਥੇ ਇਹਨਾਂ ਦੀ ਸਿਆਸੀ ਪਾਰਟੀ, ਜਿਵੇਂ ਕਿ ਆਮ ਪਾਰਟੀ ਵੱਲੋਂ ਹਰੇਕ ਪਿੰਡ ਦੇ ਸਰਪੰਚ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਾਰਨ ਇਹੀ ਕਿ ਪ੍ਰਬੰਧਕ ਉੱਥੇ ਲਾਣ ਇਸ ਕਰਕੇ ਲਾਣ, ਵੇਖੋ ਤੁਹਾਨੂੰ ਇੱਕ ਉਦਾਹਰਨ ਦੇ ਤੁਹਾਨੂੰ ਦੱਸ ਦਿੰਦਾ, ਜਿੱਥੇ ਕੋਰਮ ਪੂਰਾ ਹੈ ਉੱਥੇ ਮੰਨ ਕੇ ਚਲੋ ਸਪੋਜ਼ ਕਰੋ ਵੀਹ ਲੱਖ ਗ੍ਰਾਂਟ ਆਉਂਦੀ ਏ, ਜਿੱਥੇ ਕੋਰਮ ਨਹੀਂ ਪੂਰਾ ਉੱਥੇ ਪੰਜਾਹ ਲੱਖ ਗ੍ਰਾਂਟ ਆਉਂਦੀ। ਕਿਉਂ ਆਉਂਦੀ ਏ? ਕਿ ਸਿੱਧਾ ਸਿੱਧਾ ਤੀਹ ਲੱਖ ਰੁਪਏ ਉਹਨੂੰ ਖੁਰਦ-ਬੁਰਦ ਕੀਤਾ ਜਾਵੇ। ਜਦੋਂ ਪ੍ਰਬੰਧਕ ਲੱਗ ਜਾਂਦਾ ਉਹਨਾਂ ਨੂੰ ਕੋਈ ਪੁੱਛ ਗਿੱਛ ਨਾ ਹੋਵੇ ਕਿਸੇ ਤਰ੍ਹਾਂ ਦੀ ਵੀ। ਇਸ ਕਰਕੇ ਉਹਨਾਂ ਨੇ ਐਂ ਹੀ ਟਾਰਗੇਟ ਕੀਤਾ ਜਸ਼ਨ ਬਾਵਾ ਨੂੰ। ਅਸੀਂ ਚਾਹੁੰਦੇ ਹਾਂ ਅੱਜ ਤੋਂ ਬਾਅਦ ਜੋ ਸਾਡੇ ਪਿੰਡ ਦੇ ਵਿੱਚ ਕੋਈ ਵੀ ਆਮ ਪਾਰਟੀ ਦਾ, ਚਾਹੇ ਭਗਵੰਤ ਮਾਨ ਹੈ, ਚਾਹੇ ਕੋਈ ਵੀ ਉਹਨਾਂ ਦਾ ਲੀਡਰ ਹੈ, ਚਾਹੇ ਆਗੂ ਹੈ, ਪਿੰਡ ਵਿੱਚ ਵੜਦਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ ਜੀ।
ਅੱਜ ਪਿੰਡ ਜਵਾਹੇ ਸਿੰਘ ਵਾਲੇ ਦੇ ਵਿੱਚ ਜਵਾਹੇ ਸਿੰਘ ਵਾਲੇ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਜਥੇਬੰਦੀ ਵੱਲੋਂ ਜਿਹੜਾ ਪਿੰਡ ਜਵਾਹੇ ਸਿੰਘ ਵਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਤੇ ਜਿੰਨੇ ਵੀ ਲੀਡਰ ਨੇ ਉਹਨਾਂ ਦੀ ਐਂਟਰੀ ਬੈਨ ਕੀਤੀ ਜਾ ਰਹੀ ਆ। ਇਸ ਕਰਕੇ ਕਿ ਪਿਛਲੇ ਦਿਨੀ ਪਿੰਡ ਤਰਿੱਡੇ ਦੇ ਜਿਹੜੇ ਸਰਪੰਚ ਜਸ਼ਨਦੀਪ, ਉਹਦਾ ਜਿਹੜਾ ਉਹਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਆ ਜਸ਼ਨ ਬਾਵਾ ਨੇ। ਉਹਦਾ ਮੁੱਖ ਕਾਰਨ ਇਹ ਸੀ ਕਿ ਫੌਜਾ ਸਿੰਘ ਸਰਾਰੀ ਸਰਪੰਚੀ ਦੇ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਜਿਹੜਾ ਲਗਾਤਾਰ ਉਹਦੀ ਜਿਹੜੀ ਪੈਸਿਆਂ ਦੀ ਲੁੱਟ ਆ ਜਿਹੜੀ ਉਹ ਕਰ ਰਿਹਾ ਸੀਗਾ। ਪਹਿਲਾਂ ਵੀ ਪਰਿਵਾਰ ਦੇ ਦੱਸਣ ਮੁਤਾਬਕ ਕਿ ਤੇਰਾਂ ਲੱਖ ਦੇ ਕਰੀਬ ਜਿਹੜਾ ਫੌਜਾ ਸਿੰਘ ਸਰਾਰੀ ਉਹਨਾਂ ਤੋਂ ਰੁਪਈਆ ਲੈ ਚੁੱਕਿਆ ਸੀ। ਹੁਣ ਫੇਰ ਵਾਰ-ਵਾਰ ਜਿਹੜੀ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਕਿਹਾ ਇਹ ਜਾ ਰਿਹਾ ਸੀ ਕਿ ਜੇਕਰ ਪੈਸੇ ਨਾ ਦਿੱਤੇ ਗਏ ਤੇ ਤੈਨੂੰ ਜਿਹੜਾ ਸਰਪੰਚੀ ਉਹ ਨਹੀਂ ਕਰਨ ਦਿੱਤੀ ਜਾਊਗੀ। ਅਸੀਂ ਇੱਥੇ ਕਹਿ ਰਹੇ ਸੀ ਕਿ ਪ੍ਰਬੰਧਕ ਲਵਾ ਕੇ ਜਿਹੜਾ ਉਹਦੇ ਤੋਂ ਕੰਮ ਚਲਾਵਾਂਗੇ, ਤੈਨੂੰ ਸਰਪੰਚ ਨਹੀਂ ਰਹਿਣ ਦੇਵਾਂਗੇ ਪਿੰਡ ਦੇ। ਲਗਾਤਾਰ ਉਹਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਲਗਾਤਾਰ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਤੇ ਉਸੇ ਦੇ ਵਿੱਚੋਂ ਉਹਨੇ ਜਿਹੜੀ ਆਪਦੇ ਗੋਲੀ ਮਾਰ ਕੇ ਜਿਹੜੀ ਜੀਵਨ ਲੀਲਾ ਆਪਦੀ ਉਹ ਸਮਾਪਤ ਕਰ ਲਈ। ਤੇ ਅੱਜ ਜਵਾਹੇ ਸਿੰਘ ਵਾਲੇ ਪਿੰਡ ਦੇ ਲੋਕਾਂ ਨੇ ਤੇ ਗ੍ਰਾਮ ਪੰਚਾਇਤ ਜਵਾਹੇ ਸਿੰਘ ਵਾਲਾ ਨੇ ਇਹ ਤਹੱਈਆ ਕੀਤਾ ਕਿ ਜਦੋਂ ਤੱਕ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਜਸ਼ਨ ਦੇ ਕਾਤਲ ਆ ਜਿਨ੍ਹਾਂ ਨੇ ਟੇਢੇ ਢੰਗ ਨਾਲ ਜਸ਼ਨ ਦਾ ਕਤਲ ਕਰਵਾਇਆ, ਉਹਨੂੰ ਹਰਾਸ ਕਰ ਕਰਕੇ ਫੌਜਾ ਸਿੰਘ ਸਰਾਰੀ ਤੇ ਉਹਦਾ ਜਿਹੜਾ ਪੀਏ ਆ ਬਚਿੱਤਰ ਲਾਡੀ, ਉਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਨਹੀਂ ਹੋ ਜਾਂਦਾ, ਦੋਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਉਦੋਂ ਤਾਈਂ ਜਵਾਹੇ ਸਿੰਘ ਵਾਲਾ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਆ ਉਹ ਵੜਨ ਦੀ ਹਿੰਮਤ ਨਾ ਕਰੇ। ਜੇ ਕੋਈ ਆਊਗਾ ਤੇ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਉਹਦਾ ਵਿਰੋਧ ਜਿਹੜਾ ਉਹ ਤਿੱਖਾ ਹੋਊਗਾ। ਜਵਾਹੇ ਸਿੰਘ ਵਾਲਾ ਦੇ ਵਿੱਚ ਕਿਉਂਕਿ ਇਹ ਜਿਹੜਾ ਭਗਵੰਤ ਮਾਨ ਇੱਥੇ ਫਲੈਕਸ ਦੇ ਵਿੱਚ ਭਗਵੰਤ ਮਾਨ ਦੀ ਵੀ ਐਂਟਰੀ ਬੈਨ ਕੀਤੀ ਹੈ, ਇਸ ਕਰਕੇ ਕਿ ਜਿਹੜਾ ਉਹ ਕਹਿੰਦਾ ਸੀ ਕਿ ਸਾਡੀ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਮੁਕਤ ਕਰ ਦੂਗੀ ਪੰਜਾਬ ਨੂੰ, ਤੇ ਜਿੰਨੇ ਇਹਨਾਂ ਦੇ ਲੀਡਰ ਆ, ਸਭ ਤੋਂ ਵੱਡੇ ਜਿਹੜੇ ਦੋਸ਼ ਆ ਉਹ ਭ੍ਰਿਸ਼ਟਾਚਾਰ ਦੇ ਇਹਨਾਂ ਦੇ ਲੀਡਰਾਂ ਤੇ ਲੱਗ ਰਹੇ ਆ, ਚਾਹੇ ਇਹਨਾਂ ਦੇ ਐਮਐਲਏ ਹੋਣ, ਚਾਹੇ ਇਹਨਾਂ ਦੇ ਬਣੇ ਹੋਏ ਜਿਹੜੇ ਐਮਪੀ ਵਗੈਰਾ ਹੋਣ, ਉਹ ਲਗਾਤਾਰ ਜਿਹੜੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਫਸੇ ਹੋਏ ਆ। ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਲੀਡਰ ਜਿਹੜੇ ਉਹ ਭ੍ਰਿਸ਼ਟਾਚਾਰ ਕਰ ਰਹੇ ਆ। ਕੱਲਾ ਜਸ਼ਨ ਬਾਵਾ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਪੈਸੇ ਲੈ ਕੇ ਲੋਕਾਂ ਨੂੰ ਸਰਪੰਚੀਆਂ ਦਿੱਤੀਆਂ ਤੇ ਹੁਣ ਫੇਰ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਵੀ ਨਹੀਂ ਬਖਸ਼ਦੇ ਕਿ ਉਹ ਸਾਡੀ ਹੀ ਪਾਰਟੀ ਦੇ ਨੇ, ਸਾਨੂੰ ਵੋਟਾਂ ਪਾ ਕੇ ਪਹਿਲਾਂ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੂੰ ਹੀ ਜਿਹੜਾ ਠੱਗਣ ਲੱਗੇ ਹੋਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਆਜ਼ਾਦ ਸਰਪੰਚ ਜਿੱਤੇ ਨੇ ਜਾਂ ਹੋਰ ਪਾਰਟੀਆਂ ਦੇ ਜਿੱਤੇ ਨੇ, ਉਹਨਾਂ ਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਸਰਪੰਚੀ ਤੱਕ ਨਹੀਂ ਕਰਨ ਦਿੱਤੀ ਜਾ ਰਹੀ, ਉਹਨਾਂ ਦੇ ਵੀ ਕੰਮਕਾਜ ਪਿੰਡਾਂ ਦੇ ਵਿੱਚ ਨਹੀਂ ਚੱਲਣ ਦਿੱਤੇ ਜਾ ਰਹੇ। ਉਹਨਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਅਸੀਂ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਬੰਧਕ ਲਾ ਕੇ ਜਿਹੜਾ ਆਪ ਕੰਮ ਚਲਾਵਾਂਗੇ, ਕਿਉਂਕਿ ਆਪ ਕੰਮ ਇਸ ਕਰਕੇ ਚਲਾਉਣਾ ਚਾਹੁੰਦੇ ਆ ਕਿ ਜਿਹੜੇ ਪਿੰਡਾਂ ਦੇ ਫੰਡ ਹੋਣਗੇ ਉਹਨਾਂ ਦੇ ਵਿੱਚੋਂ ਮੋਟਾ ਜਿਹੜਾ ਪੈਸਾ ਉਹ ਖਾਧਾ ਜਾ ਸਕੇ। ਤੇ ਲੋਕ ਇਹਨਾਂ ਦਾ ਜਿਹੜਾ ਲਗਾਤਾਰ ਵਿਰੋਧ ਇਸੇ ਕਰਕੇ ਕਰਦੇ ਆ। ਜਵਾਏ ਸਿੰਘ ਵਾਲਾ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਨੇ ਜਿਹੜਾ ਅੱਜ ਫਲੈਕਸ ਬੰਨਿਆ ਇਹਨਾਂ ਦੀ ਐਂਟਰੀ ਬੈਨ ਦਾ, ਉਹ ਵੀ ਇਸੇ ਕਰਕੇ ਆ ਕਿ ਸਾਡੇ ਇਲਾਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਕੱਲ ਨੂੰ ਫੇਰ ਕੋਈ ਜਸ਼ਨ ਬਾਵਾ ਨਾ ਬਣੇ, ਇਹਨਾਂ ਦਰਿੰਦਿਆਂ ਦੇ ਕੋਈ ਧੱਕੇ ਚੜ ਕੇ ਹੋਰ ਜਿਹੜਾ ਆਪਦੀ ਜੀਵਨ ਲੀਲਾ ਸਮਾਪਤ ਨਾ ਕਰੇ। ਤੇ ਜਿਹੜੇ ਦੋਸ਼ੀਆਂ ਨੇ ਜਸ਼ਨ ਬਾਵਾ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ। ਜਦੋਂ ਤੱਕ ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਉਦੋਂ ਤੱਕ ਜਵਾਏ ਸਿੰਘ ਵਾਲਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਐਂਟਰੀ ਉਹ ਬੈਨ ਰਹੂਗੀ।